ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਆਪਣੇ ਪਾਕਿਸਤਾਨ ਜਥੇ ਗਏ ਸਨ ਗੁਰੂ ਨਾਨਕ ਦੇਵ ਜੀ ਦੇ ਇਸ ਆਗਮਨ ਪੁਰਬ ਦੇ ਉੱਤੇ, ਉਹਨਾਂ ਜਥਿਆਂ ਦੇ ਵਿੱਚ ਸਿੱਖਾਂ ਦੇ ਨਾਲ ਕੁਝ ਹਿੰਦੂ ਭਰਾ ਭੈਣਾਂ ਵੀ ਗਏ ਸੀ। ਕਹਿੰਦੇ ਵੀ ਪਾਕਿਸਤਾਨ ਦੀ ਸਰਕਾਰ ਨੇ ਚੁਣ ਚੁਣ ਕੇ ਹਿੰਦੂ ਬਾਹਰ ਕੱਢ ਦਿੱਤੇ, ਵਾਪਸ ਭੇਜ ਦਿੱਤੇ, ਸਿੱਖਾਂ ਨੂੰ ਰਹਿਣ ਦਿੱਤਾ। ਇਹ ਗੱਲ ਸੱਚੀ ਹੈ ਜਾਂ ਅਫਵਾਹਾਂ ਫੈਲਾ ਰਹੇ ਨੇ?
ਨਹੀਂ ਜੀ, ਇਹ ਗੱਲ ਸੱਚੀ ਹੈ ਥਿੰਦ ਸਾਹਿਬ। ਅੱਜ ਚੌਦਾਂ ਹਿੰਦੂ ਭੈਣਾਂ ਵੀਰ ਆ ਜਿਹੜੇ ਉਹ ਵਾਪਸ ਮੁੜ ਆਏ ਆ, ਕਿਉਂਕਿ ਜਦੋਂ ਉਹ ਇਧਰਲੇ ਪਾਸਿਓਂ ਅਟਾਰੀ ਵਾਲਾ ਪਾਸਾ ਲੰਘ ਕੇ ਤੇ ਜਦੋਂ ਗਏ ਜੀ ਪਰਲੇ ਪਾਰ, ਜਾਣੀ ਕਿ ਵਾਹਗੇ ਵਾਲੇ ਪਾਸੇ, ਉੱਥੇ ਇਹਨਾਂ ਨੂੰ ਕਈ ਘੰਟੇ ਬਿਠਾਈ ਰੱਖਿਆ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ, ਇਹ ਕਹਿ ਕੇ ਕਿ ਭਾਈ ਇੱਥੇ ਤਾਂ ਸਿਰਫ ਤੇ ਸਿਰਫ ਸਿੱਖ ਸ਼ਰਧਾਲੂਆਂ ਦੇ ਵਾਸਤੇ ਇਹ ਜਥੇ ਜਾ ਰਹੇ ਆ, ਉਹਨਾਂ ਨੂੰ ਇੱਧਰ ਆਉਣ ਦੀ ਆਗਿਆ ਹੈਗੀ ਜੀ, ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੁਹਾਨੂੰ ਇਜਾਜ਼ਤ ਨਹੀਂ ਆ।
ਹੂੰ ਹੂੰ
ਉੱਥੇ ਫਿਰ ਥੋੜੀ ਬਹੁਤੀ ਬਹਿਸ ਵੀ ਹੋਈ, ਪਰ ਇਹਨਾਂ ਹਿੰਦੂ ਪਰਿਵਾਰਾਂ ਦੀ ਬੇਵਸੀ ਰਹੀ। ਇਹ ਪੰਜਾਬ ਦੇ ਨਹੀਂ, ਪੰਜਾਬੋਂ ਬਾਹਰਲੇ ਹੋਰ ਸੂਬਿਆਂ ਦੇ ਆ। ਸੋ ਉਸ ਤੋਂ ਬਾਅਦ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੇ ਆ ਕੇ ਸ਼ਿਕਾਇਤ ਵੀ ਕੀਤੀ ਆ ਕਿ ਸ਼੍ਰੋਮਣੀ ਕਮੇਟੀ ਦੇ ਕਈ ਜਿਹੜੇ ਹੈਗੇ ਨੇ ਉੱਥੇ ਅਹੁਦੇਦਾਰ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਗੁਰੂ ਨਾਨਕ ਸਾਹਿਬ ਨੇ ਇਸੇ ਗੱਲ ਨੂੰ ਤਾਂ ਖਤਮ ਕੀਤਾ ਸੀ, ਜਾਤ ਪਾਤ ਨੂੰ ਧਰਮ ਦੇ ਮਸਲੇ ਦੇ ਵਿੱਚੋਂ ਉੱਤੇ ਉੱਠੀਏ, ਤੇ ਜਦੋਂ ਇਹਨਾਂ ਬੰਦਿਆਂ ਦੇ ਕੋਲੇ ਵੀਜ਼ਾ ਹੈਗਾ ਤੇ ਫਿਰ ਇਹਨਾਂ ਨੂੰ ਕਿਉਂ ਨਹੀਂ ਉਧਰ ਜਾਣ ਦਿੱਤਾ ਗਿਆ? ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਨਾਰਾਜ਼ਗੀ ਜ਼ਾਹਰ ਕੀਤੀ ਹੈ ਜੀ।
ਦੇਖੋ, ਪੰਜਾਬ ਯੂਨੀਵਰਸਿਟੀ ਟਹਿਣਾ ਜੀ ਪੰਜਾਬ ਦਾ ਸ਼ਾਨ ਹੈ, ਪੰਜਾਬ ਦੀ ਮਾਣਮੱਤੀ ਯੂਨੀਵਰਸਿਟੀ ਹੈ, ਬਹੁਤ ਪੁਰਾਣੀ ਯੂਨੀਵਰਸਿਟੀ ਹੈ। ਇੱਥੇ ਬੜੇ ਬੜੇ ਅਦੀਬ ਪੜ੍ਹੇ ਨੇ, ਪ੍ਰਧਾਨ ਮੰਤਰੀ ਮਨਮੋਹਨ ਸਿੰਘ ਵਰਗੇ ਵਿਅਕਤੀ ਇੱਥੋਂ ਪੈਦਾ ਹੋਏ ਨੇ। ਹੁਣ ਇਸ ਤੇ ਅੱਖ ਹੈ ਸ਼ਾਇਦ ਸਰਕਾਰ ਦੀ। ਇੱਕ ਤਾਂ ਪਹਿਲਾਂ ਬੜੇ ਤੁਅੱਸਬੀ ਕਿਸਮ ਦੇ ਵਾਈਸ ਚਾਂਸਲਰ ਸਾਹਿਬ ਨਿਯੁਕਤ ਕਰ ਦਿੱਤੇ ਗਏ ਤੇ ਹੁਣ ਸੈਨੇਟ ਨੂੰ ਭੰਗ ਕਰਨਾ ਚਾਹੁੰਦੇ ਨੇ। ਸੈਨੇਟ ਦੇ ਵਿੱਚ ਜਿਹੜੀ ਟੁੱਟ ਭੱਜ ਹੋਈ ਹੈ ਜਾਂ ਉਹ ਭੰਨ ਤੋੜ ਕਰ ਰਹੇ ਨੇ, ਉਹਦੇ ਸਾਰਾ ਵੇਰਵਾ ਕੀ ਹੈ?
ਦੇਖੋ ਜੀ, ਇੱਕ ਤਾਂ ਗੱਲ ਇਹ ਹੈ ਕਿ ਪਹਿਲਾਂ ਤਾਂ ਖਬਰ ਇਹ ਆ ਗਈ ਜੀ ਕਿ ਅੱਜ ਕੇਂਦਰ ਦੀ ਸਰਕਾਰ ਝੁਕ ਗਈ ਆ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਫੈਸਲਾ ਕੇਂਦਰ ਦੀ ਸਰਕਾਰ ਨੇ ਵਾਪਸ ਲੈ ਲਿਆ, ਨੋਟੀਫਿਕੇਸ਼ਨ ਆ ਜਿਹੜਾ ਉਹ ਵਾਪਸ ਲੈ ਲਿਆ। ਪਹਿਲੀ ਖਬਰ ਇਹ ਆਈ ਮੀਡੀਆ ਦੇ ਵਿੱਚ, ਇਸ ਗੱਲ ਦੇ ਉੱਤੇ ਤਸੱਲੀ ਪ੍ਰਗਟਾਈ ਗਈ, ਵਿਦਿਆਰਥੀ ਸੰਘਰਸ਼ੀਲ ਜਥੇਬੰਦੀਆਂ ਨੇ ਤਸੱਲੀ ਪ੍ਰਗਟਾਈ, ਪਰ ਨਾਲ ਦੀ ਨਾਲ ਖਬਰ ਇਹ ਆ ਗਈ ਜੀ ਕਿ ਕੇਂਦਰ ਦੀ ਸਰਕਾਰ ਨੇ ਆਪਦੇ ਫੈਸਲੇ ਨੂੰ ਰੱਦ ਨਹੀਂ ਕੀਤਾ, ਸਗੋਂ ਟਾਲਿਆ, ਆਰਜ਼ੀ ਤੌਰ ਦੇ ਉੱਤੇ ਟਾਲਿਆ। ਕੇਂਦਰ ਨੇ ਦੋ ਨੋਟੀਫਿਕੇਸ਼ਨ ਜਾਰੀ ਕੀਤੇ ਆ। ਕੇਂਦਰ ਨੇ ਸਭ ਤੋਂ ਪਹਿਲਾਂ ਅਠਤਾਲੀ ਸੌ ਸਤਾਹਠ ਈ ਫੈਸਲੇ ਦੇ ਤਹਿਤ ਜਿਹੜਾ ਉਹ ਨੋਟੀਫਿਕੇਸ਼ਨ ਨੂੰ ਕਹਿੰਦੇ ਰੱਦ ਕਰਤਾ। ਫਿਰ ਤੁਰੰਤ ਇੱਕ ਨਵਾਂ ਜਿਹੜਾ ਫੈਸਲਾ ਉਹ ਹੈਗਾ ਜੀ ਅਠਤਾਲੀ ਸੌ ਅਠਾਹਠ ਈ, ਇਹਨੂੰ ਜਾਰੀ ਕੀਤਾ। ਇਹਦੇ ਵਿੱਚ ਨਵੇਂ ਨੋਟੀਫਿਕੇਸ਼ਨ ਦੇ ਵਿੱਚ ਸਿਰਫ ਇੰਨੀ ਗੱਲ ਕਹੀ ਗਈ ਹੈ ਕਿ ਭਾਈ ਅਸੀਂ ਇਹਨੂੰ ਵਕਤੀ ਤੌਰ ਦੇ ਉੱਤੇ ਅਗਲੇ ਸਮੇਂ ਦੇ ਲਈ, ਅਗਲੀ ਤਰੀਕ ਤੱਕ ਦੇ ਲਈ ਇਸ ਫੈਸਲੇ ਨੂੰ ਆਰਜ਼ੀ ਤੌਰ ਤੇ ਟਾਲਦੇ ਹਾਂ। ਸੋ ਜੇ ਆਪਾਂ ਇਹ ਗੱਲ ਕਹਿ ਦਈਏ ਵੀ ਭਾਈ ਇਹ ਜਿਹੜਾ ਸੈਨੇਟ ਆ ਜਿਹੜੀ ਭੰਗ ਕੀਤੀ ਸੀ, ਇਹ ਬਿਲਕੁਲ ਫੈਸਲਾ ਰੱਦ ਕਰ ਦਿੱਤਾ ਗਿਆ, ਇਵੇਂ ਨਹੀਂ।
ਆਰਜ਼ੀ ਤੌਰ ਦੇ ਉੱਤੇ ਇਹਨੂੰ ਰੱਦ ਕੀਤਾ ਗਿਆ, ਪੱਕੇ ਤੌਰ ਤੇ ਨਹੀਂ, ਤੇ ਇਹਨੂੰ ਟਾਲ ਦਿੱਤਾ ਗਿਆ, ਕਹਿਣ ਦਾ ਭਾਵ ਅੱਗੇ। ਸੋ ਇਹਦੇ ਉੱਤੇ ਹੁਣ ਵਿਰੋਧ ਕੀਤਾ ਜਾ ਰਿਹਾ। ਪਹਿਲਾਂ ਤਾਂ ਇਹ ਗੱਲ ਬੜੀ ਚਾਅ ਦੇ ਨਾਲ ਸਭ ਨੇ ਦੱਸੀ, ਜਿਹੜੇ ਵੱਖ-ਵੱਖ ਆਗੂ ਵੀ ਬੋਲੇ ਵੀ ਭਾਈ ਦੇਖੋ ਵਿਦਿਆਰਥੀਆਂ ਦੇ ਜੋਸ਼ ਦੇ ਅੱਗੇ ਕੇਂਦਰ ਨੂੰ ਝੁਕਣਾ ਪਿਆ, ਪਰ ਬਾਅਦ ਦੇ ਵਿੱਚ ਕੇਂਦਰ ਨੇ ਨਵੀਂ ਪਲਟੀ ਮਾਰੀ ਆ, ਉਹਦੇ ਕਰਕੇ ਵਿਵਾਦ ਇੱਕ ਵਾਰੀ ਫਿਰ ਓਡੇ ਦਾ ਓਡਾ ਰਹਿ ਗਿਆ ਜੀ।
ਸੋ ਫੈਸਲਾ ਕਰਨ ਦਾ ਕੀ ਆਈਡੀਆ ਜੇ ਉਸ ਫੈਸਲੇ ਨੂੰ ਬਾਅਦ ਦੇ ਵਿੱਚ ਲਾਗੂ ਨਹੀਂ ਕੀਤਾ ਗਿਆ, ਸਗੋਂ ਮੁਲਤਵੀ ਕਰ ਦਿੱਤਾ ਗਿਆ?
ਇਹ ਜੇ ਭਰਮ ਫੈਲਾਇਆ ਗਿਆ ਅਸਲ ਦੇ ਵਿੱਚ ਨਾ, ਜਿਹੜੇ ਦੋ ਨੋਟੀਫਿਕੇਸ਼ਨ ਜਾਰੀ ਕਰਕੇ ਕੇਂਦਰ ਨੇ ਭਰਮ ਫੈਲਾਤਾ। ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਗੱਲ ਕਹੀ ਆ, ਉਹ ਕਹਿੰਦੇ ਵੀ ਅਸੀਂ ਆਪਦੇ ਹੱਕਾਂ ਵਾਸਤੇ ਲੜਾਂਗੇ। ਵਿਦਿਆਰਥੀ ਜਿਹੜੇ ਉੱਥੇ ਮਰਨ ਵਰਤ ਤੇ ਵੀ ਬੈਠੇ ਹੋਏ ਆ। ਕੱਲ ਆਪਾਂ ਖਬਰ ਸਾਂਝੀ ਕੀਤੀ ਸੀ ਵੀ ਜਿਹੜਾ ਇਸੇ ਯੂਨੀਵਰਸਿਟੀ ਦੇ ਵੱਲੋਂ ਕਿਹਾ ਗਿਆ ਸੀ ਵੀ ਜੇਕਰ ਤੁਸੀਂ ਇੱਥੇ ਪੜ੍ਹਨਾ ਤੇ ਤੁਹਾਨੂੰ ਐਫੀਡੇਵਿਟ ਤੇ ਸਾਈਨ ਕਰਨੇ ਪੈਣੇ ਆ ਵੀ ਅਸੀਂ ਕਦੇ ਪ੍ਰਦਰਸ਼ਨ ਨਹੀਂ ਕਰਾਂਗੇ। ਫਿਰ ਵਿਦਿਆਰਥੀਆਂ ਦੇ ਦਬਾਅ ਮੂਹਰੇ ਝੁਕੇ, ਉਹਨਾਂ ਨੇ ਐਫੀਡੇਵਿਟ ਵਾਲਾ ਫੈਸਲਾ ਵਾਪਸ ਲੈ ਲਿਆ। ਅੱਜ ਵਾਲੇ ਫੈਸਲੇ ਵਿੱਚ ਝੁਕਾ ਨਹੀਂ ਦੇ ਗਏ। ਪਹਿਲਾਂ ਕਹਿੰਦੇ ਵੀ ਰੱਦ ਕਰਤਾ, ਬਾਅਦ ਦੇ ਵਿੱਚ ਕਹਿੰਦੇ ਨਹੀਂ ਵੀ ਆਰਜ਼ੀ ਤੌਰ ਦੇ ਉੱਤੇ ਟਾਲਿਆ ਗਿਆ। ਇਹ ਟਾਲਿਆ ਗਿਆ ਸ਼ਬਦ ਆ ਜਿਹੜਾ, ਇਹਦੇ ਕਰਕੇ ਵਿਦਿਆਰਥੀ ਉੱਥੇ ਫਿਰ ਬੈਠੇ ਆ ਜੀ।
ਹੂੰ ਅੱਛਾ, DIG ਭੁੱਲਰ ਕਹਿੰਦੇ ਇਕੱਲੇ ਨਹੀਂ ਫਸੇ, ਨਾਲ ਚੌਦਾਂ ਅਫਸਰਾਂ ਨੂੰ ਹੋਰ ਲੈ ਡੁੱਬਣਗੇ। ਇਹ ਚੌਦਾਂ ਅਫਸਰ ਕੌਣ ਨੇ, ਕਿਉਂ ਇਹ ਬਾਕੀ ਫਸ ਰਹੇ ਨੇ?
ਉਹ ਸਿੰਘ ਸਾਹਿਬ, ਜਿਵੇਂ ਇੱਕ ਸ਼ੇਰ ਆ ਨਾ ਕਿ ਹਮ ਤੋਂ ਡੂਬੇ ਹੈਂ ਸਨਮ ਤੁਝੇ ਵੀ ਲੈ ਡੂਬੇਂਗੇ, ਇਹ ਉਹ ਗੱਲ ਹੋਈ ਪਈ ਆ।
ਜੀ।
DIG ਹਰਚਰਨ ਸਿੰਘ ਭੁੱਲਰ ਆ ਜਿਹੜੇ, ਇਹ ਤਾਂ ਹੁਣ ਕਸੂਤੇ ਘਿਰੇ ਹੀ ਆ। ਪਤਾ ਲੱਗਾ ਜੀ ਕਿ ਚਾਰ ਆਈਏਐਸ ਤੇ ਦਸ ਆਈਪੀਐਸ ਅਫਸਰ ਆ ਪੰਜਾਬ ਦੇ ਇਹੋ ਜਿਹੇ ਜਿਹੜੇ ਕਿ ਆਉਂਦੇ ਸਮੇਂ ਦੇ ਵਿੱਚ ਅੜਿੱਕੇ ਆ ਸਕਦੇ ਸੀਬੀਆਈ ਦੇ, ਕਿਉਂਕਿ ਇਹਨਾਂ ਨੇ ਆਪਦਾ ਪੈਸਾ ਪ੍ਰਾਪਰਟੀ ਦੇ ਵਿੱਚ ਇਨਵੈਸਟ ਕੀਤਾ। ਜਿਹੜੇ ਹਰਚਰਨ ਸਿੰਘ ਭੁੱਲਰ ਆ, ਉਹਨਾਂ ਦੇ ਨਾਲ ਇਹਨਾਂ ਦੀ ਅੰਗਲੀ ਸੰਗਲੀ ਹੈਗੀ ਆ। ਸੀਬੀਆਈ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਪ੍ਰਾਪਰਟੀ ਡੀਲਰ ਪਟਿਆਲੇ ਦਾ ਭੁਪਿੰਦਰ ਸਿੰਘ, ਉਹਦੇ ਜਿਹੜੀ ਕੱਲ ਰੇਡ ਮਾਰੀ ਗਈ ਸੀ, ਉੱਥੋਂ ਕਈ ਤਰ੍ਹਾਂ ਦੇ ਖੁਲਾਸੇ ਹੋਏ ਆ। ਇਹ ਇੱਕ ਪੂਰੀ ਚੇਨ ਜਾਪਦੀ ਆ ਵੀ ਕਿਵੇਂ ਪੈਸੇ ਕਿਹੜੇ ਪਾਸੇ ਨੂੰ ਲਾਉਣੇ ਆ, ਕਿਹੜੇ ਪਾਸੇ ਕਿਵੇਂ ਕਮਾਉਣੇ ਆ ਜੀ।
ਅੱਛਾ, ਕੱਲ ਰਾਜਾ ਵੜਿੰਗ ਦੀ ਖਬਰ ਆਈ ਸੀ ਜਿਹੜੀ ਸਰਦਾਰ ਬੂਟਾ ਸਿੰਘ ਬਾਰੇ ਉਹਨਾਂ ਨੇ ਕਮੈਂਟਰੀ ਕੀਤੀ ਸੀ। ਆਪ ਜੀ ਦਾ ਵਿਚਾਰ ਸੀ ਕਿ ਉਹਦੇ 'ਚ ਉਹਨਾਂ ਦੀ ਕੋਈ ਬੁਰੀ ਇੰਟੈਂਸ਼ਨ ਨਹੀਂ ਸੀ, ਤੁਸੀਂ ਸੁਣੀ ਸੀ ਸਾਰੀ ਸਪੀਚ, ਪਰ ਉਹਦੇ ਤੇ ਪਰਚਾ ਦਰਜ ਹੋ ਗਿਆ।
ਸਿੰਘ ਸਾਹਿਬ, ਮੈਂ ਕੱਲ੍ਹ ਇਹ ਗੱਲ ਕਹੀ ਸੀ ਕਿ ਇੱਕ ਕਾਲਾ ਸ਼ਬਦ ਆ ਜਿਹੜਾ ਉਹਨਾਂ ਨੇ ਵਰਤਿਆ, ਇਹ ਸ਼ਬਦ ਆ ਜਿਹੜਾ ਇਹ ਰੜਕਦਾ, ਉਹਨਾਂ ਨੂੰ ਇਵੇਂ ਨਹੀਂ ਸੀ ਕਹਿਣਾ ਚਾਹੀਦਾ।
ਹੂੰ
ਤੇ ਬਾਕੀ ਮੈਂ ਪੂਰੀ ਦੀ ਪੂਰੀ ਸੁਣੀ ਤੇ ਉਹਦੇ ਵਿੱਚ ਮੈਨੂੰ ਕੋਈ ਕਹਿ ਦਈਏ ਵੀ ਨਫ਼ਰਤ ਫੈਲਾਉਣ ਵਾਲੀ ਗੱਲ ਜਾਪੀ ਨਹੀਂ ਸੀ, ਪ੍ਰਤੀਤ ਨਹੀਂ ਸੀ ਹੋਈ।
ਪਰ ਕਾਲਾ ਰੰਗ ਦੇਖੋ ਜੀ, ਉਹ ਪੰਜਾਬ ਦੇ ਰਹਿਣ ਵਾਲੇ ਲੋਕ ਆ, ਮੇਰਾ ਖਿਆਲ ਆ ਵੀ ਵੜਿੰਗ ਸਾਹਿਬ ਦਾ ਆਪਣਾ ਰੰਗ ਵੀ ਤਕਰੀਬਨ ਸਾਂਵਲਾ ਜਿਹਾ ਹੀ ਹੈ। ਸੋ ਕਾਲਾ ਰੰਗ ਉੱਥੇ ਗੋਰੇ ਤਾਂ ਹੈ ਹੀ ਨਹੀਂ ਗੇ, ਔਰ ਖਾਸ ਤੌਰ ਦੇ ਉੱਤੇ ਜਿਹੜੇ ਵਰਕਿੰਗ ਕਲਾਸ ਦੇ ਲੋਕ ਨੇ ਸਾਰੇ, ਭਾਵੇਂ ਉਹ ਕਿਸੇ ਵੀ ਜਾਤ ਨਾਲ ਸੰਬੰਧਿਤ ਰੱਖਦੇ ਨੇ, ਧੁੱਪ ਇੰਨੀ ਪੈਂਦੀ ਆ, ਰੰਗ ਤਾਂ ਹਰੇਕ ਦਾ ਹੀ ਕਾਲਾ ਹੋ ਜਾਂਦਾ ਜੀ ਉੱਥੇ।
ਨਾਲੇ ਸਿੰਘ ਸਾਹਿਬ, ਗੱਲ ਇਹ ਜੀ ਕਿ ਇਹ ਕਾਲੇ ਗੋਰੇ ਦੇ ਕਰਕੇ ਤਾਂ ਕਿਸੇ ਨੂੰ ਅਹੁਦਾ ਮਿਲਿਆ ਨਹੀਂ। ਸਰਦਾਰ ਬੂਟਾ ਸਿੰਘ ਹੋਰੀ ਅੱਠ ਵਾਰ ਲੋਕ ਸਭਾ ਦੇ ਮੈਂਬਰ ਰਹੇ ਆ। ਉਹ ਗ੍ਰਹਿ ਮੰਤਰੀ ਰਹਿਣ ਦੇ ਨਾਲ ਨਾਲ ਹੋਰ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹੇ ਆ। ਜੇਕਰ ਗਿਣਤੀ ਕਰਨ ਲੱਗ ਜਾਈਏ ਤਾਂ ਕਈ ਮਿੰਟ ਇਸ ਗਿਣਤੀ ਦੇ ਵਿੱਚ ਨਿਕਲ ਜਾਣੇ ਆ। ਪਰ ਰਾਜਾ ਵੜਿੰਗ ਹੋਰਾਂ ਨੇ ਮਾਫੀ ਮੰਗੀ ਆ, ਫਿਰ ਵੀ ਜਿਹੜੀਆਂ ਉਹ ਜਿਹੜੀ ਹੈਗੇ ਨੇ ਐਸ ਸੀ ਐਸ ਟੀ ਤਹਿਤ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਅੱਜ। ਤੇ ਅੱਜ ਪਤਾ ਲੱਗਾ ਜੀ ਕਿ ਜਿਹੜੇ ਸਰਦਾਰ ਬੂਟਾ ਸਿੰਘ ਦੇ ਪੁੱਤ ਆ ਸਰਬਜੋਤ ਸਿੰਘ ਸਿੱਧੂ, ਉਹਨਾਂ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਿੱਤੀ ਸੀ ਤੇ ਅੱਜ ਇਹਨਾਂ ਦੇ ਉੱਤੇ ਯਾਨੀ ਕਿ ਰਾਜਾ ਵੜਿੰਗ ਦੇ ਉੱਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋ ਗਿਆ। ਸੋ ਰਾਜਾ ਵੜਿੰਗ ਨੇ ਅੱਜ ਫਿਰ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਮੇਰੇ ਕਹਿਣ ਦਾ ਭਾਵ ਇਹ ਨਹੀਂ ਸੀ ਜਿਹੜਾ ਅਰਥ ਕੱਢ ਲਿਆ ਗਿਆ, ਪਰ ਕਾਂਗਰਸ ਨੂੰ ਤਰਨਤਾਰਨ ਦੀ ਚੋਣ ਦੇ ਵਿੱਚ ਘੇਰਾ ਪਿਆ, ਇੰਨੀ ਗੱਲ ਪੱਕੀ ਆ। ਅੱਜ ਹੈਗੀ ਜੀ ਪੰਜ ਤਰੀਕ, ਗਿਆਰਾਂ ਤਰੀਕ ਨੂੰ ਵੋਟਾਂ ਪੈਣੀਆਂ, ਨੌ ਤਰੀਕ ਦੀ ਅੱਠ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ। ਇਹ ਜਿਹੜੀ ਪੰਜ ਤੋਂ ਲੈ ਕੇ ਨੌ ਤੱਕ ਦੇ ਲਈ ਬਾਕੀ ਸਾਰੇ ਮੁੱਦੇ ਇੱਕ ਪਾਸੇ ਰਹਿ ਗਏ, ਹੁਣ ਵੜਿੰਗ ਵਾਲਾ ਮੁੱਦੇ ਚੱਲਣਾ ਜੀ।
ਆ ਕੌਣ ਮੁੰਡਾ ਸੀ ਜਿਹੜਾ ਮੂਰਖ ਮੁੰਡਾ ਜਿਹੜਾ ਸ਼ਰਾਬ ਪੀ ਕੇ ਤੇ ਦਰਬਾਰ ਸਾਹਿਬ ਦੇ ਜਾ ਵੜਿਆ, ਕੀ ਹਸ਼ਰ ਕੀ ਹੋਇਆ ਉਹਦਾ?
ਸਰ ਸਰ ਦੇਖੋ, ਇਹ ਨਾ ਨੈਤਿਕਤਾ ਦੀ ਗੱਲ ਆ, ਲੋਕਾਂ ਅੰਦਰਲੀ ਨੈਤਿਕਤਾ ਮੁੱਕੀ ਪਈ ਆ ਜਾਂ ਮੁੱਕਦੀ ਜਾ ਰਹੀ ਆ। ਗੱਲ ਅਸਲ ਦੇ ਵਿੱਚ ਇੰਨੀ ਆ, ਲੋਕ ਸੋਚਦੇ ਨਹੀਂ, ਲੋਕਾਂ ਦੇ ਸਿਧਾਂਤ ਮੁੱਕੇ ਪਏ ਆ। ਤੁਸੀਂ ਦੇਖੋ ਵੀ ਦਰਬਾਰ ਸਾਹਿਬ ਗਏ ਹੋ, ਤੁਸੀਂ ਦਰਬਾਰ ਸਾਹਿਬ ਗਏ ਹੋ, ਜੇਕਰ ਤੁਸੀਂ ਕੰਪਲੈਕਸ ਦੇ ਵਿੱਚ ਵੀ ਆ, ਤੇ ਆਪਾਂ ਸੋਚ ਵੀ ਨਹੀਂ ਸਕਦੇ ਵੀ ਯਾਰ ਕੋਈ ਨਸ਼ੇ ਪੱਤੇ ਵਾਲਾ ਬੰਦਾ ਉੱਥੇ ਜਾਊਗਾ ਜਾਂ ਜਾਣਾ ਚਾਹੀਦਾ, ਪਰ ਲੋਕ ਨਹੀਂ ਟਲਦੇ, ਜਿਹੜੇ ਲੋਕਾਂ ਦੀ ਜਿਹੋ ਜਿਹੀ ਮੱਤ ਆ ਉਹੋ ਜਿਹੀ ਵਰਤੀ ਜਾਂਦੇ ਆ। ਅੱਜ ਜਿਹੜੀ ਤਾਜ਼ਾ ਜਾਣਕਾਰੀ ਆਈ ਉਹ ਇਹ ਆ ਵੀ ਇੱਕ ਹਰਿਆਣੇ ਦਾ ਮੁੰਡਾ ਇਹ ਜੀ ਦਰਬਾਰ ਸਾਹਿਬ ਗਿਆ, ਜਦੋਂ ਇਹ ਉੱਥੇ ਪਹੁੰਚਿਆ ਜੀ ਕੰਪਲੈਕਸ ਦੇ ਵਿੱਚ, ਉੱਥੇ ਲੋਕਾਂ ਨੇ ਇਹਨੂੰ ਦਾਰੂ ਦੇ ਵਿੱਚ ਟੁੰਨ ਹੋਏ ਨੂੰ ਵੇਖ ਲਿਆ, ਫਿਰ ਲੋਕਾਂ ਨੇ ਇਹਨੂੰ ਅੰਦਰ ਜਾਣ ਨਹੀਂ ਦਿੱਤਾ ਗਾ। ਇਹ ਵੀਡੀਓ ਦੇ ਵਿੱਚ ਸ਼ਰੇਆਮ ਕਹਿੰਦਾ ਯਾਰ ਮੈਂ ਤਾਂ ਪੀਣਾ, ਮੈਨੂੰ ਆਪੇ ਬਾਬਾ ਵੇਂਹਦਾ, ਮੈਂ ਤਾਂ ਐਂ ਪੀਣਾ ਹੁੰਦਾ, ਮੈਂ ਤਾਂ ਐਂ ਕਰੂੰਗਾ। ਸੋ ਲੋਕਾਂ ਨੇ ਅੰਦਰ ਨਹੀਂ ਜਾਣ ਦਿੱਤਾ, ਪਰ ਇਸ ਖਬਰ ਨੂੰ ਅੱਜ ਬਹੁਤ ਵੱਡੇ ਪੱਧਰ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਪੜ੍ਹਿਆ ਸੁਣਿਆ ਦੇਖਿਆ ਗਿਆ ਵੀ ਇਸ ਤਰੀਕੇ ਦੇ ਨਾਲ ਮੂਰਖਮਤੀ ਕਰਨ ਵਾਲੇ ਬੰਦੇ ਵੀ ਹੈਗੇ ਆ।
ਅੱਛਾ, ਜਿਹੜੇ ਕਬੱਡੀ ਖਿਡਾਰੀ ਦੇ ਕਤਲ ਦੀ ਤੁਸੀਂ ਕੱਲ੍ਹ ਖਬਰ ਦਿੱਤੀ ਸੀ, ਉਹਦੇ 'ਚ ਗ੍ਰਿਫਤਾਰੀ ਹੋਈ ਹੈ। ਇਹ ਪਿੰਡ ਰੂਮੀ ਦਾ ਮੁੰਡਾ ਕੋਈ ਜਗਰਾਵਾਂ ਕੋਲੇ?
ਦੇਖੋ ਗੱਲ ਸਿੰਘ ਸਾਹਿਬ ਇਹ ਹੈ ਜੀ ਕਿ ਇਹਦੇ ਪਿੰਡ ਦੇ ਬਾਰੇ ਤਾਂ ਮੈਨੂੰ ਮੁਕੰਮਲ ਗਿਆਨ ਨਹੀਂ ਆ, ਪਰ ਇਹਦਾ ਨਾਂ ਦੱਸਿਆ ਕਿ ਜੀ ਕਾਲਾ ਰੂਮੀ, ਸ਼ਾਇਦ ਪਿੰਡ ਦੇ ਕਰਕੇ ਨਾਂ ਲੱਗਿਆ ਹੋਊਗਾ ਨਾਲ। ਪਰ ਇੰਨੀ ਗੱਲ ਹੈ ਜੀ ਕਿ ਤਿੰਨ ਬੰਦਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਦੋ ਮੁੰਡਿਆਂ ਦੇ ਉੱਤੇ ਪਹਿਲਾਂ ਪਰਚਾ ਦਰਜ ਹੋ ਗਿਆ ਸੀ। ਪ੍ਰਿਤਪਾਲ ਸਿੰਘ ਦੇ ਪਰਿਵਾਰਕ ਜੀਆਂ ਨੇ ਗੱਲ ਕਹੀ ਸੀ ਕਿ ਤੀਜਾ ਵੀ ਫੜਿਆ ਜਾਵੇ ਤੇ ਤੀਜੇ ਨੂੰ ਵੀ ਫੜ ਲਿਆ ਗਿਆ। ਹੁਣ ਤਿੰਨੇ ਜਿਹੜੇ ਬੰਦੇ ਗ੍ਰਿਫਤਾਰ ਕਰ ਲਏ ਗਏ ਆ। ਪੁਲਿਸ ਦਾ ਕਹਿਣਾ ਜੀ ਕਿ ਅਸੀਂ ਕੜੀ ਨਾਲ ਕੜੀ ਜੋੜ ਕੇ ਅਗਲੀਆਂ ਜਾਣਕਾਰੀਆਂ ਵੀ ਹਾਸਲ ਕਰ ਰਹੇ ਹਾਂ, ਪਰ ਦੁੱਖ ਦੀ ਗੱਲ ਹੈ ਜੀ ਕਿ ਹਰ ਰੋਜ਼ ਪੰਜਾਬ ਦੇ ਵਿੱਚ ਕੁਝ ਨਾ ਕੁਝ ਇਹੋ ਜਿਹਾ ਵਾਪਰ ਜਾਂਦਾ ਜੀ।
ਅੱਛਾ, ਜਿਹੜੇ ਦਿੱਲੀ ਤੋਂ ਆਪਣੀ ਕੁਰਸੀ ਹਾਰ ਕੇ ਆਏ ਹੋਏ ਕੇਜਰੀਵਾਲ ਨੇ ਪੰਜਾਬ 'ਚ ਅੱਡਾ ਲਾਈ ਬੈਠੇ ਆ, ਇਹ ਕਹਿੰਦੇ ਗੁਜਰਾਤ ਗਏ ਸੀ ਤੇ ਗੁਜਰਾਤ ਜਾ ਕੇ ਕੋਈ ਝੂਠੀਆਂ ਗੱਲਾਂ ਉੱਥੇ ਅਫਵਾਹਾਂ ਫੈਲਾਉਂਦੇ ਸਨ। ਕੀ ਹੋਇਆ ਕੀ ਇਹ ਬੜੀ ਨਿੰਦਿਆ ਹੋਈ ਹੈ।
ਗੱਲ ਇਹ ਜੀ ਕਿ ਸਿੰਘ ਸਾਹਿਬ, ਇੱਕ ਤਾਂ ਵੇਲਾ ਸੀਗਾ ਅਖਬਾਰਾਂ ਦਾ, ਉਹ ਅਖਬਾਰਾਂ ਦੇ ਵੇਲੇ ਦੇ ਵਿੱਚ ਇੱਥੇ ਖਬਰ ਜਿਹੜੀ ਛਪੀ ਆ ਉਹਦੇ ਬਾਰੇ ਹਰਿਆਣੇ 'ਚ ਪਤਾ ਨਹੀਂ ਸੀ ਲੱਗਦਾ, ਦਿੱਲੀ ਦੇ ਵਿੱਚ ਕਿਹੜੀ ਛਪੀ ਆ ਉਹਦੇ ਬਾਰੇ ਪੰਜਾਬ 'ਚ ਪਤਾ ਨਹੀਂ ਸੀ ਲੱਗਦਾ।
ਹੂੰ
ਹੁਣ ਦੌਰ ਹੈਗਾ ਜੀ ਸੋਸ਼ਲ ਮੀਡੀਆ ਦਾ, ਹੁਣ ਕੱਲੀ ਕੱਲੀ ਗੱਲ ਦੇ ਬਾਰੇ ਹਰ ਥਾਂ ਦੇ ਉੱਤੇ ਪਤਾ ਲੱਗਦਾ। ਗੁਜਰਾਤ ਦੇ ਵਿੱਚ ਚੋਣ ਪ੍ਰਚਾਰ ਕਰਦਿਆਂ, ਉੱਥੋਂ ਦੇ ਲੋਕਾਂ ਨੂੰ ਸੰਬੋਧਨ ਕਰਦਿਆਂ ਪਿਛਲੇ ਕਈ ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਪੰਜਾਹ ਪੰਜਾਹ ਮੀਟਰ, ਸੌ ਸੌ ਮੀਟਰ ਦੇ ਗੱਪ ਛੱਡੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ, ਪੰਜਾਬ ਦੀ ਸਰਕਾਰ ਨੇ ਪ੍ਰਤੀ ਹੈਕਟੇਅਰ ਦੇ ਹਿਸਾਬ ਦੇ ਨਾਲ ਹੜ੍ਹ ਪੀੜਤਾਂ ਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ, ਵੀ ਇਹ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਸਾਰਾ ਕੰਮ ਕਰਤਾ। ਹੁਣ ਉਹ ਜਿਹੜੀਆਂ ਵੀਡੀਓ ਘੁੰਮਦੀਆਂ ਘੁੰਮਦੀਆਂ ਪੰਜਾਬ ਦੇ ਲੋਕਾਂ ਦੇ ਮੋਬਾਈਲਾਂ ਦੇ ਵਿੱਚ ਵੀ ਆ। ਹੁਣ ਗੁਜਰਾਤ ਦੇ ਵਿੱਚ ਹੋਵੇ, ਕੋਈ ਤਾਮਿਲਨਾਡੂ 'ਚ ਹੋਵੇ, ਕਿਤੇ ਦੁਨੀਆ ਦੇ ਹੋਰ ਹਿੱਸੇ 'ਚ ਹੋਵੇ, ਗੱਲ ਤਾਂ ਘੁੰਮਦੀ ਘੁੰਮਦੀ ਹੁਣ ਸਾਰੇ ਪਾਸੇ ਹੀ ਜਾਂਦੀ ਆ ਨਾ। ਤੇ ਪੰਜਾਬ ਦੇ ਲੋਕਾਂ ਨੇ ਇਸ ਗੱਲ ਦੇ ਉੱਤੇ ਕਿੰਤੂ ਕਰਨੀ ਸ਼ੁਰੂ ਕੀਤੀ ਵੀ ਸਾਨੂੰ ਕਦੋਂ ਇਵੇਂ ਮੁਆਵਜ਼ਾ ਮਿਲਿਆ? ਦੱਸੋ ਜੀ, ਸਾਨੂੰ ਕਿਹੜੇ ਬੰਦੇ ਨੂੰ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਹੈਕਟੇਅਰ ਦੇ ਹਿਸਾਬ ਨਾਲ ਮੁਆਵਜ਼ਾ ਮਿਲਿਆ ਜੀ?
ਹੂੰ ਉੱਥੇ ਗੁਜਰਾਤ ਜਾ ਕੇ ਛੱਡਤੀ ਉਹਨਾਂ ਨੇ, ਹੈ ਜੀ?
ਛੱਡਤੀ ਜੀ, ਛੱਡਤੀ, ਬਿਨਾਂ ਟਾਇਰਾਂ ਤੋਂ ਗੱਪ ਛੱਡਤਾ ਜੀ।
ਤੇ ਰਾਹੁਲ ਗਾਂਧੀ ਦੀ ਕੀ ਖਬਰ ਹੈ? ਕਹਿੰਦੇ ਭਾਜਪਾ ਦੀਆਂ ਜਿਹੜੀਆਂ ਵੋਟਾਂ ਦੇ ਸਬੰਧ ਦੇ ਵਿੱਚ ਉਹ ਕਿਵੇਂ ਚੋਰੀ ਕਰਦੇ ਆ, ਕੋਈ ਨਵਾਂ ਇੰਕਸ਼ਾਫ ਕੀਤਾ?
ਬਿਲਕੁਲ ਜੀ, ਅੱਜ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਪ੍ਰੈਸ ਕਾਨਫਰੰਸ ਕੀਤੀ ਹੈ ਜੀ ਇਹਨਾਂ ਨੇ ਇੱਥੇ ਜਾ ਕੇ ਹਰਿਆਣੇ ਦੇ ਵਿੱਚ। ਸਵਾ ਘੰਟਾ ਡੇਢ ਘੰਟਾ ਪ੍ਰੈਸ ਕਾਨਫਰੰਸ ਚੱਲੀ ਆ। ਇਹਨਾਂ ਨੇ ਇਹਦੇ ਵਿੱਚ ਬੜੇ ਵੱਡੇ ਵੱਡੇ ਖੁਲਾਸੇ ਕੀਤੇ ਆ। ਇਹਨਾਂ ਨੇ ਇੱਕ ਤਾਂ ਗੱਲ ਇਹ ਕਹੀ ਆ ਵੀ ਜਿਹੜੀ ਹਰਿਆਣੇ ਦੀ ਚੋਣ ਹੋਈ ਸੀ ਵਿਧਾਨ ਸਭਾ ਦੀ, ਇਹ ਚੋਣ ਨਹੀਂ ਸੀ, ਇਹ ਲੁੱਟ ਖੋਹ ਸੀ, ਇਹਨਾਂ ਨੇ ਲੁੱਟੀ ਆ। ਇਹਨਾਂ ਨੇ ਅੱਜ ਬਿਹਾਰ ਦੇ ਪੰਜ ਬੰਦੇ ਇੱਥੇ ਸਟੇਜ ਦੇ ਉੱਤੇ ਬੁਲਾਏ, ਉਹਨਾਂ ਨੇ ਖੁਦ ਇਹ ਗੱਲ ਕਹੀ ਵੀ ਅਸੀਂ ਜਿਉਂਦੇ ਹਾਂ, ਸਾਡੀ ਵੋਟ ਕੱਟੀ ਹੋਈ ਆ। ਫਿਰ ਇਹਨਾਂ ਨੇ ਕਿਹਾ ਜੀ ਮੇਰਾ ਖਿਆਲ ਕੋਈ ਇੱਕ ਬਾਹਰਲੇ ਮੁਲਕ ਦੀ ਮਾਡਲ ਆ, ਉਹ ਮਾਡਲ ਕੁੜੀ ਦੀ ਫੋਟੋ ਵੀ ਦਿਖਾਈ ਆ ਵੀ ਇਸ ਮਾਡਲ ਦੇ ਨਾਂ ਦੇ ਉੱਤੇ ਵੀਹ ਬਾਈ ਵਾਰ ਤਾਂ ਵੋਟ ਪੈ ਗਈ ਆ। ਸੋ ਇਸ ਕਰਕੇ ਕਹਿੰਦੇ ਕਿ ਕਿਵੇਂ ਜਾਲੀ ਵੋਟਾਂ ਬਣਦੀਆਂ ਤੇ ਕੀ ਕੁਝ ਹੁੰਦਾ ਰਿਹਾ, ਇਹਨਾਂ ਨੇ ਅੱਜ ਫਿਰ ਖੁਲਾਸੇ ਕੀਤੇ ਆ ਜੀ।
ਤੇ ਟਹਿਣਾ ਜੀ, ਕਹਿੰਦੇ ਬਾਰਿਸ਼ ਹੋ ਗਈ ਪੰਜਾਬ ਦੇ ਵਿੱਚ, ਮੌਸਮ ਕਿਹੋ ਜਿਹਾ ਹੈ ਜੀ?
ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਕਾਫੀ ਵੱਡੀ ਤਬਦੀਲੀ ਆਈ ਆ। ਲੰਘੇ ਕੱਲ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਕਾਫੀ ਮੀਂਹ ਪਿਆ, ਕੁਝ ਕੁ ਥਾਵਾਂ ਤੇ ਗੜੇ ਵੀ ਪਏ ਆ, ਕਈ ਥਾਵਾਂ ਤੇ ਛਰਾਟਾ ਜਿਹਾ ਵੀ ਆਇਆ। ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਕਈ ਥਾਵਾਂ ਤੇ ਫਿਰ ਮੀਂਹ ਪੈਣ ਦੀ ਸੰਭਾਵਨਾ ਸੰਘ ਸਾਹਿਬ। ਅੱਗੇ ਰਾਤ ਠੰਡੀ ਹੁੰਦੀ ਸੀ, ਹੁਣ ਥੋੜੀ ਥੋੜੀ ਦਿਨ ਦੇ ਵਿੱਚ ਵੀ ਤਬਦੀਲੀ ਆਈ ਆ ਮੌਸਮ ਦੇ ਵਿੱਚ। ਮੌਸਮ ਵਿਭਾਗ ਨੇ ਕਿਹਾ ਵੀ ਇੱਕ ਅੱਧੇ ਛਰਾਟੇ ਤੋਂ ਬਾਅਦ ਇੱਕਦਮ ਪੰਜਾਬ ਦੇ ਵਿੱਚ ਠੰਡ ਪਸਰ ਜੂਗੀ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਮਿਹਰਬਾਨੀ।
ਮਿਹਰਬਾਨੀ ਟਹਿਣਾ ਜੀ, ਤੁਹਾਨੂੰ ਵੀ ਮੁਬਾਰਕ ਹੋਵੇ।